ਦੋਸਤੋ, ਆ ਮੁਮਤਾਜ਼ ਬੇਗਮ ਨੂੰ ਤਾਂ ਸਾਰੇ ਜਾਣਦੇ ਆ ਨਾ, ਪਾਕਿਸਤਾਨ ਦੀ ਬੇਗਮ ਕਹਿੰਦੇ ਆ ਨਾ। ਇੱਕ ਚਿੜੀਆ ਘਰ ਵਿੱਚ ਇਹ ਬੇਗਮ ਰਹਿ ਰਹੀ ਆ, ਚਾਲੀ ਸਾਲ ਹੋ ਗਏ ਆ। ਇਸ ਦਾ ਘਰ ਇੱਕ ਅਲੱਗ ਬਣਾਇਆ ਹੋਇਆ ਰਹਿਣ ਵਾਸਤੇ ਹੈ ਨਾ, ਜਿਸ ਦੇ ਜਿਸ ਦਾ ਸਰੀਰ ਲੂੰਬੜੀ ਦਾ ਤੇ ਸਿਰ ਇਨਸਾਨ ਦਾ। ਪਰ ਇਸ ਦਾ ਜੋ ਪਿਛਲਾ ਰਾਜ ਆ, ਚਾਲੀ ਸਾਲ ਤੱਕ ਛੁਪਿਆ ਰਿਹਾ। ਜਦੋਂ ਇਸ ਦੀ ਜਾਂਚ ਪੜਤਾਲ ਕੀਤੀ ਗਈ ਨਾ ਪੂਰੀ ਤਰ੍ਹਾਂ, ਤਾਂ ਮਿੱਤਰੋ ਜੋ ਸਾਹਮਣੇ ਆਏ ਨਾ, ਤੁਸੀਂ ਕਹਿਣਾ ਬਾਈ ਇੰਨਾ ਟਾਈਮ ਆ ਇਹ ਬੇਵਕੂਫ ਹੀ ਬਣਾ ਰਹੇ ਸੀਗੇ, ਪਰ ਮਨੋਰੰਜਨ ਵੀ ਕਰਾ ਰਹੇ ਸੀਗੇ। ਪਰ ਇਹ ਇੱਕ ਬੰਦੇ ਦਾ ਜੋ ਚਿੜੀਆ ਘਰ ਵਿੱਚ ਨੌਕਰੀ ਜਿਹੜਾ ਬੰਦਾ ਕਰਦਾ ਸੀ ਨਾ, ਲੋਕਾਂ ਦਾ ਮਨੋਰੰਜਨ ਕੀਤਾ ਜਾਵੇ ਤੇ ਜੋ ਇਹਨੂੰ ਮਨੋਰੰਜਨ ਕਰਨ ਆਉਂਦੇ ਟਿਕਟ ਰੱਖੀ ਜਾਂਦੀ ਆ, ਮੁੜ ਕੇ ਫਿਰ ਜਾਂ ਕਈ ਤਾਂ ਮੱਥਾ ਹੀ ਟੇਕੀ ਜਾਂਦੇ ਆ ਕੁਦਰਤ ਦਾ ਕਰਿਸ਼ਮਾ ਸਮਝ ਕੇ ਬਈ ਇਸ ਤਰ੍ਹਾਂ ਮਾਇਆ ਨੂੰ ਇਕੱਠਾ ਕੀਤਾ ਜਾਵੇ ਤੇ ਇਸ ਤਰ੍ਹਾਂ ਬੇਵਕੂਫ ਬਣਾਇਆ ਜਾਂਦਾ ਸੀਗਾ। ਪਰ ਇਸ ਦਾ ਜਿਹੜਾ ਰਾਜ਼ ਆ ਪੂਰਾ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਦੋਸਤੋ, ਬਣੇ ਰਹੋ ਐਂਡ ਤਾਈਂ।
ਹਾਂਜੀ, ਇਸ ਇਨਸਾਨ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਇਸ ਦੀਆਂ ਫੋਟੋ, ਰੀਲਾਂ, ਵੀਡੀਓ ਆਮ ਵਾਇਰਲ ਹੁੰਦੀਆਂ ਏ। ਜਿਸਮ ਲੂੰਬੜੀ ਦਾ ਤੇ ਜਿਹੜਾ ਸਿਰ ਆ ਉਹ ਆਮ ਇਨਸਾਨ ਦਾ ਏ। ਪਿਛਲੇ ਕਾਫੀ ਸਾਲਾਂ ਤੋਂ ਪਾਕਿਸਤਾਨ ਦੇ ਨਾਲ ਨਾਲ ਸਾਰੀ ਦੁਨੀਆ ਨੂੰ ਬੇਵਕੂਫ ਬਣਾ ਰੱਖਿਆ ਸੀ ਇਸ ਬੰਦੇ ਨੇ, ਕਿਉਂਕਿ ਇਹਨੇ ਆਪਣੇ ਆਪ ਨੂੰ ਲੋਕਾਂ ਸਾਹਮਣੇ ਪੇਸ਼ ਇਸ ਤਰ੍ਹਾਂ ਕੀਤਾ ਜਿਵੇਂ ਕੋਈ ਕੁਦਰਤ ਦਾ ਕਰਿਸ਼ਮਾ ਹੁੰਦਾ ਏ, ਤੇ ਲੋਕਾਂ ਨੇ ਉਸ ਚੀਜ਼ ਨੂੰ ਸੱਚ ਮੰਨਿਆ। ਜਿਸਮ ਲੂੰਬੜੀ ਦਾ ਤੇ ਸਿਰ ਆਮ ਇਨਸਾਨ ਦਾ, ਭਾਸ਼ਾ ਵੀ ਆਮ ਇਨਸਾਨਾਂ ਵਾਲੀ। ਨਾਮ ਇਸ ਦਾ ਜਿਹੜਾ ਮਸ਼ਹੂਰ ਹੋਇਆ ਏ ਮੁਮਤਾਜ਼ ਬੇਗਮ, ਤੇ ਓਰੀਜਨਲ ਨਾਮ ਆ ਮੁਰਾਦ ਅਲੀ।
ਹੈਗਾ ਕਿ ਬੰਦਾ ਹੈਗਾ
ਪਾਕਿਸਤਾਨ ਦੇ ਕਰਾਚੀ ਸ਼ਹਿਰ ਦੇ ਵਿੱਚ ਇੱਕ ਚਿੜੀਆ ਘਰ ਆ।
ਪਾਕ ਸੀ
ਚਿੜੀਆ ਘਰ ਦੇ ਵਿੱਚ ਮੁਮਤਾਜ਼ ਮਹਿਲ ਕਰਕੇ ਇੱਕ ਕਮਰਾ ਬਣਿਆ ਹੋਇਆ ਏ ਸਪੈਸ਼ਲ ਇਸ ਬੰਦੇ ਦੇ ਲਈ, ਜਿੱਥੇ ਇਹ ਬੈਠ ਕੇ ਐਕਟਿੰਗ ਕਰਦਾ ਏ, ਕਲਾਕਾਰੀ ਕਰਦਾ ਏ।
ਉਹਦੇ ਸਮਝਿਆ ਜਾਵੇ ਹਨਾ, ਤੇ ਕਹਿਣ ਦਾ ਭਾਵ ਆ ਪਖੰਡੀ ਸੀਗੇ, ਪਖੰਡ ਆ, ਪਰ ਸੱਚਾਈ ਅਕਸਰ ਉਹਦੇ ਪਿੱਛੇ ਜੋ ਉਹਦਾ ਰਾਜ ਹੁੰਦਾ ਪਤਾ
ਇਸੇ ਚਿੜੀਆ ਘਰ ਦੇ ਵਿੱਚ ਨੌਕਰੀ ਕਰਦਾ ਸੀ ਮੁਰਾਦ ਅਲੀ, ਤੇ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਇਸ ਨੂੰ ਮੁਮਤਾਜ਼ ਬੇਗਮ ਬਣਨਾ ਪਿਆ।
ਬਾਕੀ ਦੋਸਤ
ਇਸ ਨੇ ਦਿਮਾਗ ਲਾਇਆ, ਲੂੰਬੜੀ ਦੀ ਖੱਲ ਪਈ ਸੀਗੀ, ਉਸ ਨੂੰ ਇਸ ਤਰੀਕੇ ਦੇ ਨਾਲ ਤਿਆਰ ਕੀਤਾ, ਟੇਬਲ ਦੇ ਉੱਪਰ ਫਿੱਟ ਕੀਤਾ ਤੇ ਆਪਣਾ ਗਲ ਲਾ ਕੇ ਉਸ ਦੇ ਉੱਪਰ ਬੈਠਣ ਲੱਗ ਗਿਆ। ਤਿਆਰ ਇਸ ਤਰ੍ਹਾਂ ਕੀਤਾ, ਥੱਲੇ ਦੀ ਟੇਬਲ ਦੇ ਸੁਰਾਖ ਮਾਰ ਕੇ, ਹੋਲ ਕਰਕੇ ਤਾਰਾਂ ਬੰਨ੍ਹੀਆਂ। ਜਦੋਂ ਕੋਈ ਪੈਰ ਹਿਲਾਉਣ ਵਾਸਤੇ, ਪੂਛ ਹਿਲਾਉਣ ਵਾਸਤੇ, ਜਿਸਮ ਹਿਲਾਉਣ ਵਾਸਤੇ ਕੋਈ ਆਖਦਾ ਤਾਂ ਇਹ ਉਹਨਾਂ ਤਾਰਾਂ ਨੂੰ ਹੱਥਾਂ ਨਾਲ ਖਿੱਚ ਦਿੰਦਾ ਤੇ ਲੋਕ ਯਕੀਨ ਕਰਦੇ ਸੀਗੇ।
ਖਾਲ
ਬੱਚੇ ਦੇ ਨਾਲ ਨਾਲ ਆਮ ਬੰਦੇ, ਆਮ ਜਨਤਾ, ਔਰਤਾਂ ਵੀ ਇਹਦੇ 'ਤੇ ਯਕੀਨ ਕਰਦੀਆਂ ਸੀ, ਕਿਉਂਕਿ ਤਾਂ ਹੀ ਟਿਕਟ ਲੈ ਕੇ ਬਕਾਇਦਾ ਆਫਿਸ ਬਣਿਆ ਹੋਇਆ ਸੀਗਾ, ਉੱਥੋਂ ਟਿਕਟ ਲਈ ਜਾਂਦੀ ਸੀ, ਟਿਕਟ ਲੈ ਕੇ ਇਸ ਨੂੰ ਵੇਖਣ ਜਾਂਦੇ ਸੀਗੇ ਲੋਕ।
ਕਰਨਾ ਕਿਵੇਂ ਉਤਾਰ ਦਿੰਦਾ ਉਹ ਤਾਰ ਖਿੱਚ ਸਾਰੀ ਉਸੇ ਤਰ੍ਹਾਂ ਚਾਲੀ ਸਾਲ
ਕਮਾਲ ਦੀ ਗੱਲ ਆ। ਇਸ ਨੂੰ ਇਹ ਵੀ ਇੱਕ ਕਲਾ ਏ, ਕਿਉਂਕਿ ਅੱਠ ਦਸ ਘੰਟੇ ਇਸੇ ਤਰ੍ਹਾਂ ਬੈਠੇ ਰਹਿਣਾ, ਲੋਕਾਂ ਨੂੰ ਜਵਾਬ ਦੇਣਾ, ਲੋਕਾਂ ਨਾਲ ਗੱਲਾਂ ਕਰਨੀਆਂ, ਵੱਡੀ ਗੱਲ ਆ। ਇਸ ਦੀ ਕਲਾ ਹੈ, ਆਪਾਂ ਇਸ ਨੂੰ ਕਲਾ ਆਖਾਂਗੇ। ਪਰ ਇੱਕ ਪਾਸੇ ਜੇ ਸੋਚਿਆ ਜਾਵੇ ਤਾਂ ਬੇਵਕੂਫ ਬਣਾਉਣਾ ਵੀ ਆ। ਤੇ ਫਿਰ ਜਦੋਂ ਕਈ ਸੁਲਝੇ ਹੋਏ ਪੱਤਰਕਾਰ ਪਹੁੰਚੇ, ਉਹਨਾਂ ਨੇ ਪੂਰੀ ਛਾਣਬੀਣ ਕੀਤੀ ਤਾਂ ਇਹ ਬੰਦਾ ਸਾਹਮਣੇ ਆਇਆ।
ਲੋਕਾਂ ਦਾ ਮਨੋਰੰਜਨ ਵੀ ਕਰਾਇਆ ਨਾ।
ਇਸ ਦਾ ਨਾਮ ਮੁਰਾਦ ਅਲੀ ਆ। ਮੇਕਅਪ ਕਰਕੇ ਤਿਆਰ ਹੋ ਕੇ ਇਹ ਇਹ ਐਕਟ ਕਰਦਾ ਸੀ ਪਿਛਲੇ ਚਾਲੀ ਪੰਤਾਲੀ ਸਾਲ ਤੋਂ।
ਅੱਠ ਘੰਟੇ ਹੁੰਦੇ ਸੀਗੇ, ਡਿਊਟੀ ਵੀ ਦਿੰਦੇ ਸੀ।
ਫੁੱਲ ਪੂਰੀ ਡਿਊਟੀ ਦਿੱਤੀ ਹਰ ਟਾਈਮ ਡਿਊਟੀ।
ਕਮਾਲ ਦੀ ਗੱਲ ਆ। ਵੀਡੀਓ ਮੈਂ ਦੇਖ ਰਿਹਾ ਸੀਗਾ ਤੇ ਕਿਉਂਕਿ ਪਹਿਲਾਂ ਮੈਨੂੰ ਵੀ ਇਹ ਚੀਜ਼ਾਂ ਤੇ ਯਕੀਨ ਨਹੀਂ ਆਉਂਦਾ ਸੀਗਾ, ਪਰ ਆਪਾਂ ਨਹੀਂ ਸੱਚਾਈ ਜਾਣਦੇ ਸੀਗੇ ਤੇ ਮੇਰੇ ਸਾਹਮਣੇ ਵੀਡੀਓ ਆਈ ਆ ਇਹ, ਸ਼ਾਇਦ ਤੁਸੀਂ ਦੇਖੀ ਹੋਵੇ।
ਪਰ ਚਲੋ। ਕੁਦਰਤ ਦਾ ਕਰਿਸ਼ਮਾ ਸਾਂਝਾ।
ਮੈਨੂੰ ਲੱਗਿਆ ਕਿ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਆ, ਕਿਉਂਕਿ ਚਾਲੀ ਪੰਤਾਲੀ ਸਾਲ ਬੰਦੇ ਨੇ ਲੋਕਾਂ ਨੂੰ ਇਸ ਤਰ੍ਹਾਂ ਐਕਟਿੰਗ ਕਰਕੇ ਬੇਵਕੂਫ ਬਣਾਇਆ, ਕਮਾਲ ਦੀ ਗੱਲ ਆ ਤੇ ਲੋਕਾਂ ਨੇ ਉਸ ਚੀਜ਼ ਨੂੰ ਸੱਚ ਮੰਨਿਆ ਹੈ।
ਬੁੱਢਾ ਹੋਇਆ ਪਿਆ ਹੁਣ ਤਾਂ ਨਾ।
ਹੂੰ ਬੱਚਾ ਸੀ, ਚਾਲੀ ਸਾਲ ਹੋ ਗਏ, ਬੱਚਾ ਸੀ ਜਦੋਂ ਇਸ ਇਸ ਲਾਈਨ ਵਿੱਚ ਆਇਆ, ਜਦੋਂ ਇੱਥੇ ਨੌਕਰੀ ਕਰਨ ਆਇਆ ਸੀ। ਇਹ ਇੱਕ ਚਿੜੀਆ ਘਰ ਦੇ ਵਿੱਚ ਦੋਸਤੋ ਨੌਕਰੀ ਕਰ ਰਿਹਾ। ਮੁੜ ਕੇ ਜਿਵੇਂ ਕਿੱਦਾਂ ਪਲਾਨ ਘਟਿਆ ਵਾ, ਲੋਕਾਂ ਦਾ ਕਿਸ ਤਰ੍ਹਾਂ ਮਨੋਰੰਜਨ ਕਰਾਉਣਾ ਤੇ ਕਿਸ ਤਰ੍ਹਾਂ ਆਪਾਂ ਨੂੰ ਜਾਣੀ ਕਿ ਪੈਸਾ ਬਣਨਾ। ਦੇਖੋ ਉਸ ਟਾਈਮ ਦਾ ਦਿਮਾਗ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।